ਕਹਿੰਦੇ ਨੇ ਕਿ ਪਿਆਰ ਵਿਅਕਤੀ ਤੋਂ ਬੜਾ ਕੁਝ ਕਰਵਾ ਦਿੰਦਾ ਹੈ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਬੁਆਏਫ੍ਰੈਂਡ ਗਰਲਫ੍ਰੈਂਡ ਮਿਲਣ ਦੀ ਪਲੈਨਿੰਗ ਬਣਾਉਂਦੇ ਨੇ ਤੇ ਪਲੈਨਿੰਗ ਖਤਮ ਹੁੰਦੀ ਹੈ ਦੋ ਫਿੱਟ ਦੇ ਟਰੋਲੀ ਬੈਗ ਦੇ ਆ ਕੇ। ਦੱਸ ਦਈਏ ਕਿ ਹਰਿਆਣਾ ਦੇ ਸੋਨੀਪਤ ਦੀ ਯੂਨੀਵਰਸਿਟੀ ਦਾ ਮਾਮਲਾ ਹੈ, ਜਿੱਥੇ ਲੜਕਾ ਲੜਕੀ ਦੋਨੋਂ ਇੱਕੋ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ ਤੇ ਦੋਨਾਂ ਨੂੰ ਇੱਕ ਦੂਜੇ ਦੇ ਹੋਸਟਲ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੁੰਦੀ। ਅਜਿਹੇ 'ਚ ਉਹ ਪਲੈਨਿੰਗ ਬਣਾਉਂਦੇ ਨੇ ਕਿ ਲੜਕੀ ਨੂੰ ਟਰੋਲੀ ਬੈਗ ਦੇ ਵਿੱਚ ਪੈਕ ਕਰਕੇ ਲੜਕਾ ਬॉयਜ਼ ਹੋਸਟਲ ਦੇ ਵਿੱਚ, ਯਾਨੀ ਕਿ ਆਪਣੇ ਕਮਰੇ ਦੇ ਵਿੱਚ ਲੈ ਕੇ ਜਾਵੇਗਾ। ਦੱਸ ਦਈਏ ਕਿ ਅਜਿਹਾ ਹੁੰਦਾ ਵੀ ਹੈ। ਲੜਕੀ ਨੂੰ ਟਰੋਲੀ ਬੈਗ ਦੇ ਵਿੱਚ ਪ੍ਰੋਪਰ ਪੈਕ ਕੀਤਾ ਜਾਂਦਾ ਹੈ, ਟੇਪਿੰਗ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਕਿ ਟਰੋਲੀ ਬੈਗ ਦੇ ਵਿੱਚ ਲੜਕੀ ਹੈ। ਜਦ ਲੜਕਾ ਲੜਕੀ ਨੂੰ ਟਰੋਲੀ ਬੈਗ ਦੇ ਵਿੱਚ ਲੈ ਕੇ ਜਾਂਦਾ ਹੈ ਤਾਂ ਜਲਦਬਾਜ਼ੀ ਦੇ ਵਿੱਚ, ਤਾਂ ਕਿ ਲੜਕੀ ਦਾ ਦਮ ਨਾ ਟੁੱਟੇ, ਅਜਿਹੇ 'ਚ ਲੜਕਾ ਜਲਦਬਾਜ਼ੀ 'ਚ ਟਰੋਲੀ ਬੈਗ ਨੂੰ ਲੈ ਕੇ ਜਾਂਦਾ ਹੈ, ਪਰ ਪੌੜੀਆਂ ਦੇ ਵਿੱਚ ਆ ਕੇ ਟਰੋਲੀ ਦਾ ਟਰੋਲੀ ਦੇ ਟਾਇਰ ਦਾ ਜੋ ਹੈ ਉਹ ਟਾਇਰ ਫਸ ਜਾਂਦਾ ਹੈ, ਜਿਸ ਤੋਂ ਬਾਅਦ ਲੜਕਾ ਇੱਕੋ ਦਮ ਝਟਕੇ 'ਚ ਬੈਗ ਨੂੰ ਉੱਪਰ ਖਿੱਚਦਾ ਹੈ ਤੇ ਝਟਕੇ 'ਚ ਲੜਕੀ ਦੀ ਜੋ ਹੈ ਉਹ ਚੀਕ ਨਿਕਲ ਜਾਂਦੀ ਹੈ। ਅਜਿਹੇ 'ਚ ਕੋਲ ਖੜੇ ਸੁਰੱਖਿਆ ਗਾਰਡਾਂ ਦਾ ਧਿਆਨ ਜਾਂਦਾ ਹੈ ਤੇ ਜਦੋਂ ਟਰੋਲੀ ਬੈਗ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਵਿੱਚੋਂ ਲੜਕੀ ਵੇਖ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਦੱਸ ਦਈਏ ਕਿ ਇਸ ਦਾ ਸ਼ੋ ਕਾਜ਼ ਨੋਟਿਸ ਜੋ ਹੈ ਉਹ ਲੜਕੀ ਨੂੰ ਕਾਲਜ ਵੱਲੋਂ ਭੇਜਿਆ ਗਿਆ ਹੈ ਤੇ ਪੁਲਿਸ ਨੂੰ ਵੀ ਇਸ ਦੀ ਸ਼ਿਕਾਇਤ ਜੋ ਹੈ ਉਹ ਜ਼ਰੂਰ ਕੀਤੀ ਗਈ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਇੱਕ ਪ੍ਰੈਂਕ ਸੀ ਜੋ ਕਿ ਵਿਦਿਆਰਥੀਆਂ ਵੱਲੋਂ ਕੀਤਾ ਗਿਆ ਸੀ ਤੇ ਕਾਲਜ ਜੋ ਹੈ ਉਹ ਇਸ ਦਾ ਪ੍ਰੋਪਰ ਨੋਟਿਸ ਲੈ ਰਿਹਾ ਹੈ।